ਇਹ ਜਿਹੜਾ ਇਲਾਕਾ ਹੈ, ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਵਸਾਇਆ ਸੀ। ਇਹ ਜਦੋਂ ਬਟਵਾਰਾ ਹੋਣਾ ਸੀ, ਉਸ ਤੋਂ ਪਹਿਲਾਂ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਮਹਾਤਮਾ ਗਾਂਧੀ ਨਾਲ ਮੀਟਿੰਗ ਹੋਈ ਸੀ ਕਿ ਤੁਸੀਂ ਬਟਵਾਰਾ ਤੇ ਕਰਨ ਲੱਗੇ ਹੋ, ਆਪਣੇ ਜਿਹੜੇ ਬੰਦੇ ਆ ਉਥੋਂ ਦੇ ਉਹ ਇੱਧਰ ਲੈ ਆਓ, ਉਹਨਾਂ ਦੇ ਇੱਧਰ ਉਧਰ ਚਲੇ ਜਾਣ। ਇਹ ਪਿਓਰ ਵੈਜੀਟੇਰੀਅਨ ਇਲਾਕਾ ਹੈ, ਬਿਲਕੁਲ ਨਾਮਧਾਰੀ ਹੈ, ਸਾਡੀ ਮਰਜ਼ਾਦਾ ਦੇ ਅਨੁਸਾਰ ਹੈ।
ਪੰਜਾਬ ਦੇ ਵਿੱਚ ਕਿਹਾ ਜਾ ਰਿਹਾ ਕਿ ਮਿੱਠਾਪੁਰ ਇੱਕ ਅੜੀ ਹਾਕੀ ਦੀ ਪਨੀਰੀ ਹੈ ਨਾ, ਇੱਥੇ ਫਿਰ ਇਹੀ ਏਰੀਆ ਹੈ।
ਇਸ ਏਰੀਏ ਦੇ ਵਿੱਚੋਂ ਤਿੰਨ ਓਲੰਪੀਅਨ ਨੇ ਜੀ ਇਸ ਗਰਾਊਂਡ ਦੇ, 20 ਤੋਂ 25 ਇੰਟਰਨੈਸ਼ਨਲ ਨੇ, ਚਾਰ ਵਰਲਡ ਕੱਪ ਖੇਡੇ ਹੋਏ ਨੇ, ਜੂਨੀਅਰ ਵਰਲਡ ਕੱਪ ਖੇਡੇ ਹੋਏ ਨੇ ਜੀ। ਔਰ ਨੈਸ਼ਨਲ ਪਲੇਅਰਾਂ ਦੀ ਤੇ ਮੈਨੂੰ ਲੱਗਦਾ ਔਨ ਟਿਪਸ ਗਿਣਤੀ ਨਹੀਂ ਹੈਗੀ ਇੱਥੇ। ਸਭ ਤੋਂ ਪਹਿਲਾਂ 92 ਦੇ ਵਿੱਚ ਇੱਥੋਂ ਓਲੰਪੀਅਨ ਸਾਡੇ ਸਭ ਤੋਂ ਪਹਿਲੇ ਸੀ ਉਹ ਦੀਦਾਰ ਸਿੰਘ ਸੀ ਜੀ। ਉਸ ਤੋਂ ਬਾਅਦ 2004 ਦੇ ਵਿੱਚ ਹਰਪਾਲ ਸਿੰਘ ਓਲੰਪੀਅਨ ਨਿਕਲੇ ਸਾਡੇ ਇੱਥੋਂ, ਔਰ ਉਸ ਤੋਂ ਬਾਅਦ ਸਰਦਾਰ ਸਿੰਘ ਜਿਹੜਾ ਉਹ ਦੋ ਵਾਰੀ ਓਲੰਪਿਕ ਖੇਡਿਆ ਔਰ ਇੰਡੀਆ ਟੀਮ ਦੀ ਜਿਹੜੀ ਉਹ ਕਪਤਾਨੀ ਵੀ ਕੀਤੀ ਆ।
ਸਾਡੇ ਇੱਥੇ 5 ਵਜੇ ਤੋਂ 4 ਵਜੇ ਤੋਂ ਸ਼ੁਰੂ ਹੋ ਜਾਂਦਾ ਯੋਗਾ, ਭੱਜਣਾ, ਨੱਸਣਾ ਕਰਨਾ।
ਬਿਮਾਰੀਆਂ ਤੋਂ ਬਚਾਅ ਰਹਿੰਦਾ ਜੀ।
ਘਰਦਿਆਂ ਨੂੰ ਕੁੱਟੀ ਦਾ ਜਾ ਕੇ, ਕੁੜੀ ਆਈ, ਉੱਠੋ ਤਾਂ ਕਰੋ ਸਾਰਾ ਕੁਝ, ਬਿਮਾਰੀ ਨੂੰ ਕੀ ਹੁੰਦਾ।
ਇਹ ਇਲਾਕਾ ਜਿਹੜਾ ਸਪੋਰਟਸ ਦੇ ਲਈ ਬਹੁਤ ਸ਼ੁਰੂ ਤੋਂ ਹੀ ਸਾਨੂੰ ਜਨੂੰਨ ਰਿਹਾ।
ਕਿੰਨੀ ਏਜ ਹੋ ਗਈ ਤੁਹਾਡੀ?
ਮੇਰੀ ਹੋ ਗਈ 67।
67 ਸਾਲ ਹਨਾ। ਉਹ ਭੱਜ ਵੀ ਲੈਂਦੇ ਹੋ ਪੂਰਾ?
ਆ ਕੱਲ ਮੇਰੇ ਕੋਲ ਇਹਨਾਂ ਨੇ 100 ਮੀਟਰ ਦੀ ਰੇਸ ਲਵਾਈ।
ਕਿਹਾ ਜਾਂਦਾ ਹੈ ਕਿ ਬਾਕੀ ਦੇ ਕੰਮ ਬਾਅਦ ਪਹਿਲਾਂ ਸਿਹਤ ਜ਼ਰੂਰੀ ਏ, ਤੇ ਪਿੰਡਾਂ ਦੇ ਵਿੱਚ ਜੇਕਰ ਹੁਣ ਦੇਖਿਆ ਜਾਵੇ ਤਾਂ ਉਹ ਪਹਿਲਾਂ ਵਾਲੀਆਂ ਸੱਥਾਂ, ਉਹ ਪਹਿਲਾਂ ਵਾਲੇ ਜਦੋਂ ਬਜ਼ੁਰਗ ਜਿਹੜੇ ਨੇ ਗੱਲਾਂ ਬਾਤਾਂ ਕਰਦੇ ਹੁੰਦੇ ਸੀ ਜਾਂ ਨੌਜਵਾਨ ਜਿਹੜੇ ਨੇ ਉਹ ਖੇਡਾਂ ਵੱਲ ਉਹਨਾਂ ਦਾ ਧਿਆਨ ਹੁੰਦਾ ਸੀ, ਉਹ ਘੱਟ ਚੁੱਕਿਆ ਏ। ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ Haryana ਦੀ ਗੱਲ ਹੋਵੇ। Haryana ਦੇ ਵਿੱਚ ਤਾਂ ਵੀ ਕਾਫੀ ਓਲੰਪੀਅਨ ਨੇ, ਬਹੁਤ ਸਾਰੇ ਗੋਲਡ ਮੈਡਲਿਸਟ ਨੇ Haryana ਦੇ ਵਿੱਚ, ਪਰ ਪੰਜਾਬ ਦੇ ਮੁਕਾਬਲੇ ਜੇ ਕਹਿ ਸਕੀਏ ਕਿ Haryana ਵੱਧ ਆ। ਇਸ ਵਕਤ Haryana ਦੇ ਵਿੱਚ ਖੜ੍ਹੇ ਹਾਂ, Haryana ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਓਲੰਪੀਅਨਾਂ ਦਾ ਏਰੀਆ ਹੈ। ਇਹਦੇ ਵਿੱਚ ਹਾਕੀ ਦੇ ਬਹੁਤ ਸਾਰੇ ਵੱਡੇ ਪਲੇਅਰ ਨੇ, ਉਹ ਓਲੰਪੀਅਨ ਦੇ ਵਿੱਚ ਗਏ ਨੇ, ਓਲੰਪੀਅਨ ਜਿੱਤੇ ਵੀ ਨੇ। ਤਾਂ ਇਹ ਸਾਡੇ ਨਾਲ ਕੁਝ ਬਜ਼ੁਰਗ ਵੀ ਨੇ, ਕੁਝ ਨੌਜਵਾਨ ਵੀ, ਹਰ ਉਮਰ ਵਰਗ ਦੇ ਇੱਥੇ ਇੱਕ ਤੁਹਾਨੂੰ ਵਿਅਕਤੀ ਮਿਲਣਗੇ ਜਿਹੜੇ ਕਿ ਹੁਣ ਤੜਕੇ ਤੜਕੇ ਆ ਕੇ ਆਪਣੇ ਐਕਸਰਸਾਈਜ਼ ਕਰਦੇ ਨੇ, ਖੇਡਦੇ ਨੇ, ਬੱਚਿਆਂ ਨਾਲ ਵੀ ਖੇਡਦੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਹਰ ਉਮਰ ਵਰਗ ਦੇ ਇਹ ਬੱਚਿਆਂ ਦੇ ਕੋਚ ਅਲੱਗ ਨੇ, ਇਹਨਾਂ ਬਜ਼ੁਰਗਾਂ ਦੇ ਕੋਚ ਵੀ ਅਲੱਗ ਨੇ। ਸਾਰਿਆਂ ਨਾਲ ਗੱਲਬਾਤ ਕਰਾਵਾਂਗੇ। ਕੋਚ ਸਾਹਿਬ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਵੀ ਕਰਾਂ। ਕੋਚ ਸਾਹਿਬ, ਇਹ ਪਹਿਲਾਂ ਦੱਸੋ ਕਿ ਇਹ ਨੌਜਵਾਨਾਂ ਜਿਹੜੇ ਨੇ, ਇਹ ਕਿਹਦੇ ਨਾਮਧਾਰੀ 11 ਆ, ਇਹ Haryana ਵੱਲੋਂ ਵੀ ਖੇਡਦੇ ਨੇ, ਕੀ ਇਹ ਸਾਰਾ ਪ੍ਰੋਸੈਸ ਦੱਸ ਦਿਓ।
ਇਹ ਬੇਸਿਕਲੀ ਸੈਂਟਰ ਤੇ ਨਾਮਧਾਰੀ ਸੈਂਟਰ ਹੈ ਜੀ, ਜਿੱਥੇ ਸਤਿਗੁਰੂ ਪ੍ਰਤਾਪ ਸਿੰਘ ਤੋਂ ਲੈ ਕੇ ਏਰੀਆ ਵਸਾਇਆ ਗਿਆ ਔਰ ਉਸ ਤੋਂ ਬਾਅਦ ਸ੍ਰੀ ਸਤਿਗੁਰੂ ਜਗਜੀਤ ਸਿੰਘ ਨੇ ਇਸ ਟੀਮ ਨੂੰ ਲਗਭਗ 1975 ਦੇ ਵਿੱਚ ਬਣਾਇਆ, ਜਦੋਂ ਵਰਲਡ ਕੱਪ ਆਇਆ ਸੀ ਆਪਣੇ ਇਸੇ ਇੰਡੀਆ ਦੇ ਵਿੱਚ। ਉਸ ਤੋਂ ਬਾਅਦ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਨੇ ਇਸ ਟੀਮ ਦੀ ਵਾਗਡੋਰ ਸੰਭਾਲੀ ਹੈ ਜੀ। ਔਰ ਇਸ ਏਰੀਏ ਦੇ ਵਿੱਚੋਂ ਤਿੰਨ ਓਲੰਪੀਅਨ ਨੇ ਜੀ ਇਸ ਗਰਾਊਂਡ ਦੇ, 20 ਤੋਂ 25 ਇੰਟਰਨੈਸ਼ਨਲ ਨੇ, ਚਾਰ ਵਰਲਡ ਕੱਪ ਖੇਡੇ ਹੋਏ ਨੇ, ਜੂਨੀਅਰ ਵਰਲਡ ਕੱਪ ਖੇਡੇ ਹੋਏ ਨੇ ਜੀ। ਔਰ ਨੈਸ਼ਨਲ ਪਲੇਅਰਾਂ ਦੀ ਤੇ ਮੈਨੂੰ ਲੱਗਦਾ ਔਨ ਟਿਪਸ ਗਿਣਤੀ ਨਹੀਂ ਹੈਗੀ ਇੱਥੇ। ਔਰ ਲਗਭਗ ਇਸ ਗਰੁੱਪ ਦੇ ਵੀ ਤਿੰਨ ਤੋਂ ਚਾਰ ਨੈਸ਼ਨਲ ਲੈਵਲ ਦੇ ਟੂਰਨਾਮੈਂਟ ਜਿੱਤੇ ਹੋਏ ਨੇ ਜੀ। ਲਗਭਗ ਸਾਰੇ ਨੈਸ਼ਨਲ ਵਿਨਰ ਪਲੇਅਰ ਨੇ ਜੀ ਇਹ।
ਇਹ ਸਾਰੇ ਨੈਸ਼ਨਲ ਵਿਨਰ ਪਲੇਅਰ ਨੇ।
ਹਾਂਜੀ।
ਚਲੋ ਕਿ ਜਿੱਥੇ ਇੱਕ ਕਹਿ ਸਕਦੇ ਹਾਂ ਕਿ ਗੁਰੂਆਂ ਦੀ ਦੇਣ, ਉਹ ਸਰਕਾਰ ਦਾ ਵੀ ਨਾਲ ਹੈਗਾ ਯੋਗਦਾਨ ਪੂਰਾ।
ਹਾਂਜੀ, Haryana ਗਵਰਨਮੈਂਟ ਜੀ ਟਾਈਮ ਟੂ ਟਾਈਮ ਬਹੁਤ ਕੁਝ ਕਰ ਰਹੀ ਹੈ। ਇੱਥੇ 2 ਸਾਲ ਹੋ ਗਏ ਨੇ ਜੀ, ਰੈਜ਼ੀਡੈਂਸ਼ੀਅਲ ਅਕੈਡਮੀ ਚੱਲਦੀ ਪਈ ਹੈ, ਜਿਹਦੇ ਵਿੱਚ ਬੱਚਿਆਂ ਨੂੰ ਖਾਣ ਪੀਣ ਦਾ ਸਾਰਾ ਕੁਝ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਆਪਣੀ ਖਾਣ ਪੀਣ ਦੀ ਐਕਟੀਵਿਟੀ ਹੁੰਦੀ, ਉਹ ਸਾਰਾ ਕੁਝ ਸਰਕਾਰ ਵੱਲੋਂ ਖਾਣ ਦਾ ਤੇ ਰਹਿਣ ਦਾ ਸਾਰਾ ਕੁਝ ਦਿੱਤਾ ਜਾਂਦਾ ਜੀ। ਹਾਂਜੀ।
ਅੱਛਾ, ਇਹ ਐਸਟ੍ਰੋਟਰਫ ਦੀ ਵੀ ਮੈਂ ਜੇਕਰ ਗੱਲ ਕਰਾਂ, ਬਹੁਤ ਘੱਟ ਏਰੀਆ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਐਸਟ੍ਰੋਟਰਫ ਲੱਗਾ ਹੁੰਦਾ, ਕਿਉਂਕਿ ਜਦੋਂ ਇੱਥੋਂ ਐਸਟ੍ਰੋਟਰਫ ਤੇ ਖੇਡਣਗੇ ਤਾਂ ਹੀ ਜਾ ਕੇ ਓਲੰਪੀਅਨ ਵਿੱਚ ਖੇਡਣਗੇ ਉੱਥੇ।
ਹਾਂਜੀ, ਇਹ ਐਸਟ੍ਰੋਟਰਫ Haryana ਗਵਰਨਮੈਂਟ ਵੱਲੋਂ ਬਣਾਈ ਗਈ, ਜੋ ਕਿ ਇਹ ਸੰਸਥਾ ਦਾ ਏਰੀਆ ਦਿੱਤਾ ਹੈਗਾ। ਸਾਰੀ ਦੇਣ ਤੇ ਗੁਰੂ ਜੀ ਦੀ ਹੈ, ਜਿਨ੍ਹਾਂ ਦੀ ਸੋਚ ਔਰ ਜਿਨ੍ਹਾਂ ਦੇ ਪਹਿਲ ਕਦਮੀ ਦੇ ਨਾਲ ਇਹ ਸਾਰਾ ਕੁਝ ਸਰਕਾਰ ਦੁਆਰਾ ਹੋ ਸਕਿਆ ਜੀ।
ਨੌਜਵਾਨਾਂ ਨਾਲ ਵੀ ਕਰੀਏ ਹਨਾ, ਕਿਹੜੇ ਕਿਹੜੇ ਨੇ ਇਹ? ਸਾਰੇ ਨੈਸ਼ਨਲ ਪਲੇਅਰ ਨੇ ਤਕਰੀਬਨ ਸਾਰੇ ਇਹ ਨੌਜਵਾਨ।
ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਨਵਰਾਜ ਸਿੰਘ।
ਨਵਰਾਜ ਸਿੰਘ ਜੀ, ਫਿਰ ਕਿੱਥੇ ਕਿੱਥੇ ਖੇਡੇ ਤੁਸੀਂ?
ਅਸੀਂ ਕਈ ਥਾਵਾਂ ਤੇ ਨੈਸ਼ਨਲ ਚੈਂਪੀਅਨਸ਼ਿਪ ਅਸੀਂ ਖੇਡੇ ਹਾਂ, ਦਿੱਲੀ ਖੇਡੇ ਹਾਂ, ਭੋਪਾਲ ਤੇ ਹੋਰ ਵੀ ਕਈ ਜਗ੍ਹਾ ਤੇ ਖੇਡੇ ਹਾਂ।
ਨੈਸ਼ਨਲ ਦਾ ਬੈਸਟ
ਹਾਂਜੀ, ਨੈਸ਼ਨਲ ਦਾ ਬੈਸਟ ਸਕੋਰਰ ਰਿਹਾ ਮੈਂ ਦਿੱਲੀ। ਹਾਂਜੀ, ਮੈਡਲ ਆਇਆ ਸਾਡਾ।
ਮੈਡਲ ਆਇਆ।
ਹਾਂਜੀ।
ਅੱਛਾ, Practice ਦੇ ਵਿੱਚ ਫਿਰ ਕਿਵੇਂ ਕਿਵੇਂ ਰਹਿੰਦਾ? ਅੱਜ ਕੱਲ੍ਹ ਦੇ ਜਿਵੇਂ ਨੌਜਵਾਨ ਜ਼ਿਆਦਾਤਰ ਤਾਂ ਕਰ ਮੋਬਾਈਲਾਂ ਦੇ ਵਿੱਚ ਖੋਵੇ ਹੁੰਦੇ ਨੇ, Practice ਕਿਵੇਂ ਕਿਵੇਂ ਹੁੰਦੀ ਹੈ ਫਿਰ?
Practice ਇੱਥੇ ਵੈਲ ਕੋਚਿਸ ਨੇ ਆਪਣੇ ਕੋਲ ਤੇ ਉਹ ਅਲੱਗ-ਅਲੱਗ ਟ੍ਰੇਨਿੰਗ, ਫਿਜ਼ੀਕਲ ਸਵੇਰੇ ਸਾਡਾ ਹੁੰਦਾ ਤੇ ਸ਼ਾਮੀ ਸਟਿਕ ਬਾਲ ਨਾਲ ਹੁੰਦਾ ਤੇ ਵਧੀਆ ਸਾਡੀ ਮਤਲਬ ਟ੍ਰੇਨਿੰਗ ਹੈ, ਗਰੁੱਪ ਹੈ, ਬਹੁਤ ਵਧੀਆ ਟ੍ਰੇਨਿੰਗ ਦਿੱਤੀ ਜਾਂਦੀ ਇੱਥੇ। ਹਾਂਜੀ।
ਕੀ ਕੁਝ ਰਹਿੰਦਾ ਟ੍ਰੇਨਿੰਗ ਦੇ ਵਿੱਚ? ਕਿੰਨੇ ਵਜੇ ਸਵੇਰੇ ਉੱਠਦੇ ਹੋ, ਫਿਰ ਕਿੰਨੇ ਵਜੇ ਸ਼ਾਮ ਨੂੰ?
ਸਵੇਰੇ 5:30 ਦਾ ਟਾਈਮ ਹੁੰਦਾ ਤੇ ਆ ਕੇ ਵਾਰਮ ਅਪ ਵਗੈਰਾ ਤੇ ਜਿਮ ਹੁੰਦੀ ਹੈ, ਫਿਜ਼ੀਕਲ ਐਕਟੀਵਿਟੀਜ਼ ਹੁੰਦੀਆਂ ਤੇ ਰੀਕ੍ਰੀਏਸ਼ਨ ਵੀ ਹੁੰਦਾ ਕਈ ਵਾਰੀ।
ਅੱਗੇ ਫਿਰ ਕੀ ਇਹ ਟੀਚਾ ਹੁੰਦਾ ਇੱਕ, ਮੈਂ ਆਹ ਟੀਚਾ ਮੇਰਾ, ਮੈਂ ਓਲੰਪਿਕ ਓਲੰਪਿਕ ਤੱਕ ਜਾਣਾ ਹੈ।
ਇਹ ਤਾਂ ਸਾਰਿਆਂ ਦਾ ਹੀ ਹੁੰਦਾ ਜੀ, ਸਾਰੇ ਹੀ ਕਹਿੰਦੇ ਵੀ ਅਸੀਂ ਵਧੀਆ ਖੇਡੀਏ, ਕਿਸੇ ਕੋਈ ਵਧੀਆ ਚੀਜ਼ ਅਚੀਵ ਕਰੀਏ ਅਤੇ ਮਿਹਨਤ ਕਰਦੇ ਆ ਜੀ, ਜ਼ਰੂਰ ਮਿਲਦਾ ਉਹਦਾ ਫਲ ਆਪਾਂ ਨੂੰ। ਹਾਂਜੀ।
ਤੇ ਸਾਰੇ ਨੌਜਵਾਨ ਹੋਰ ਵੀ ਹੈਗੇ ਨੇ ਕੋਚ ਸਾਹਿਬ ਇਹ?
ਹਾਂਜੀ, ਲਗਭਗ ਸਾਰੇ ਜਿਹੜੇ ਨੈਸ਼ਨਲ ਵਿਨਰ ਹੀ ਨੇ ਜੀ।
ਸਾਰੇ ਨੈਸ਼ਨਲ ਵਿਨਰ ਨੇ। ਤੁਸੀਂ ਵੀ? ਕੀ ਨਾਮ ਤੁਹਾਡਾ?
ਹਾਂਜੀ, ਯੁਵਰਾਜ ਸਿੰਘ।
ਕੀ ਨਾਮ? ਇੱਕ ਭਰਾ ਨੇ ਦੋਵੇਂ ਹਨਾ, ਲੱਗ ਰਹੇ ਇਕੱਠੇ ਫਿਰ Practice ਕਰਨ ਆਉਂਦੇ ਦੋਵੇਂ?
ਹਾਂਜੀ ਹਾਂਜੀ। ਹਾਂਜੀ, ਇਕੱਠੇ ਕਰੀਦੀ ਦੋਵੇਂ ਟਾਈਮ।
ਅੱਛਾ, ਇਹ ਲੱਗਦਾ ਮੈਂ ਜੁੜਵੇ ਲੱਗਦੇ ਤਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਫਿਰ ਜਦੋਂ ਖੇਡਣ ਜਾਂਦੇ ਹੋ ਇੱਕੋ ਹੀ ਏਜ ਗਰੁੱਪ ਦੇ ਵਿੱਚ ਦੋਨੋਂ ਸਾਰੇ ਦੋਵੇਂ ਖੇਡਦੇ ਹੋ?
ਹਾਂਜੀ, ਬਿਲਕੁਲ ਸੇਮ ਹੈ, ਡੇਟ ਆਫ ਬਰਥ we same ਹੈ।
ਅੱਛਾ, ਤੇ ਫਿਰ ਉਹ ਇੱਕ ਦੂਜੇ ਨਾਲ ਮੁਕਾਬਲਾ ਵੀ ਤਾਂ ਪੂਰਾ ਹੁੰਦਾ ਹੋਵੇਗਾ ਕਿ ਮੈਂ ਤੇਰੇ ਤੋਂ ਅੱਗੇ ਲੰਘ ਜਾਣਾ,
ਹਾਂਜੀ, ਇਕੱਠੇ ਖੇਡੀਦਾ। ਨਹੀਂ ਹੁੰਦਾ ਜੀ, ਵਧੀਆ ਮੁਕਾਬਲਾ ਕਰਨ ਦੇ ਦੋਵੇਂ ਜਾਣੇ।
ਕੰਪੀਟੀਸ਼ਨ ਤੋਂ ਬਿਨਾਂ ਤਾਂ ਕੋਈ ਗੱਲ ਹੀ ਨਹੀਂ ਜੀ।
ਹਨਾ? ਅੱਛਾ, ਜਦੋਂ ਦੋਵੇਂ ਭੱਜਦੇ ਹੋ, ਉਹ ਅੱਗੇ ਜਾਂਦਾ ਕਿ ਕੌਣ ਤੁਹਾਡੇ ਦੋਵੇਂ, ਕਿਹੜਾ ਕਿਹੜਾ ਵਧੀਆ ਕਿਹੜਾ? ਕੋਚ ਸਾਹਿਬ, ਇਹਨਾਂ ਦੋਵਾਂ ਚੋਂ ਵਧੀਆ ਕਿਹੜਾ?
ਪੁੱਛਦੇ ਤੇ ਦੋਵੇਂ ਵਧੀਆ ਨੇ, ਆਪਸ 'ਚ ਦੱਸ ਲੈਣ ਕਿਹੜਾ ਵਧੀਆ ਜ਼ਿਆਦਾ ਜੀ। ਨਵਰਾਜ ਲੀਡ ਕਰ ਰਿਹਾ ਜੀ। ਇਹ ਜੂਨੀਅਰ ਯੂਥ ਆਪਣੀ ਖੇਲੋ ਇੰਡੀਆ ਗੇਮਸ ਦੇ ਵਿੱਚ ਇਹਨੂੰ ਪਾਰਟੀਸਪੇਟ ਕਰਨ ਦਾ ਮੌਕਾ ਮਿਲਿਆ, ਥਰਡ ਪਲੇਸ ਇਹ ਤੋਂ ਜੀ। ਨੈਸ਼ਨਲ ਦਾ ਬੈਸਟ ਸਕੋਰਰ ਵੀ ਹੈ ਜੀ ਔਰ ਲੰਮੀ ਹਾਕੀ ਬਾਰੇ ਸੋਚ ਰਿਹਾ ਜੀ, ਉਮੀਦ ਹੈ ਵੀ ਲੰਮੀ ਹਾਕੀ ਖੇਡੇਗਾ ਜੀ ਇਹ।
ਹਾਕੀ ਰਹਿਣਾ ਇੱਕ ਸਰਦਾਰਾ ਸਿੰਘ ਵੀ ਇੱਥੋਂ ਹੀ ਖੇਡ ਕੇ ਗਏ ਨੇ।
ਹਾਂਜੀ, ਸਰਦਾਰਾ ਸਿੰਘ, ਦੀਦਾਰ ਸਿੰਘ, ਸਭ ਤੋਂ ਪਹਿਲਾਂ 92 ਦੇ ਵਿੱਚ ਇੱਥੋਂ ਓਲੰਪੀਅਨ ਸਾਡੇ ਸਭ ਤੋਂ ਪਹਿਲੇ ਸੀ ਉਹ ਦੀਦਾਰ ਸਿੰਘ ਸੀ ਜੀ। ਉਸ ਤੋਂ ਬਾਅਦ 2004 ਦੇ ਵਿੱਚ ਹਰਪਾਲ ਸਿੰਘ ਓਲੰਪੀਅਨ ਨਿਕਲੇ ਸਾਡੇ ਇੱਥੋਂ ਔਰ ਉਸ ਤੋਂ ਬਾਅਦ ਸਰਦਾਰ ਸਿੰਘ ਜਿਹੜਾ ਉਹ ਦੋ ਵਾਰੀ ਓਲੰਪਿਕ ਖੇਡਿਆ ਔਰ ਇੰਡੀਆ ਟੀਮ ਦੀ ਜਿਹੜੀ ਉਹ ਕਪਤਾਨੀ ਵੀ ਕੀਤੀ ਹੈ। ਹਾਂਜੀ।
ਅੱਛਾ, ਆਉਂਦੇ ਨੇ ਜਿਵੇਂ ਨਵੀਂ ਪਨੀਰੀ ਤਿਆਰ ਹੋ ਰਹੀ, ਜਿਵੇਂ ਪੰਜਾਬ ਦੇ ਵਿੱਚ ਕਿਹਾ ਜਾ ਰਿਹਾ ਕਿ ਮਿੱਠਾਪੁਰ ਇੱਕ ਅੜੀ ਹਾਕੀ ਦੀ ਪਨੀਰੀ ਹੈ ਨਾ, ਇੱਥੇ ਫਿਰ ਇਹੀ ਏਰੀਆ ਹੈ?
ਹਾਂਜੀ, ਬਿਲਕੁਲ ਜੀ, ਪੰਜਾਬੀ ਬੈਲਟ ਸਾਡਾ ਇਹ 1947 ਤੋਂ ਬਾਅਦ ਜਿਹੜੀ ਬੈਲਟ ਇਹ ਸਾਰੀ ਇੱਥੇ ਡਿਵੈਲਪ ਹੋਈ ਹੈ। ਇਹ ਸਾਰੇ ਪੰਜਾਬੀ ਪਿੰਡ ਸਾਰੇ ਸਾਡੇ ਸਤਿਗੁਰਾਂ ਨੇ ਇਹ ਜਿਹੜੇ ਜਿੰਨੇ ਵੀ ਇਹ ਸਰਸੇ ਬੈਲਟ ਜੇ ਪੰਜਾਬੀ ਪਿੰਡ ਬੈਠੇ ਨੇ, ਸਾਰੇ ਸਤਿਗੁਰਾਂ, ਸਤਿਗੁਰੂ ਪ੍ਰਤਾਪ ਸਿੰਘ ਨੇ ਵਸਾਇਆ ਜੀ।
ਅੱਛਾ, ਹੋਰ ਕਿਹੜੇ ਕਿਹੜੇ ਏਜ ਗਰੁੱਪ ਨੇ? ਛੋਟੇ ਬੱਚੇ ਵੀ ਹਨਾ, ਇਹ ਵੀ ਵਿਨਰ ਨੇ?
ਹਾਂਜੀ, ਵਿਨਰ ਨੇ ਛੋਟੇ। ਹਾਂਜੀ, ਨਹੀਂ ਵਿਨਰ ਤੇ ਨਹੀਂ ਗੇ, ਇਹ ਸ਼ੁਰੂ ਕੀਤਾ ਜੀ ਇਹਨਾਂ ਦੇ।
ਅੱਛਾ ਜੀ, ਤੇ ਇਹਨਾਂ ਦੇ ਵਿੱਚੋਂ ਇਹ ਤੁਹਾਡਾ ਹਨਾ, ਇਹ ਸਾਰੇ ਮੁੰਡੇ ਨੌਜਵਾਨ ਵਿਨਰ ਨੇ?
ਹਾਂਜੀ, ਸਾਰੇ ਨੇ ਜੀ।
ਠੀਕ ਆ, ਤਾਂ ਬਿਲਕੁਲ ਹੁਣ ਇੱਧਰ ਵੀ ਆਉਂਦੇ ਆ, ਇਹਨਾਂ ਦੇ ਵਿੱਚ ਵੀ ਬਹੁਤ ਸਾਰੇ ਵਿਨਰ ਨੇ। ਇਹ ਗੋਲਡ ਮੈਡਲਿਸਟ ਨੇ ਇਹ ਵੀ। ਕੀ ਹਾਲ ਹੈ ਭਾਈ, ਠੀਕ ਠਾਕ ਹੋ ਜੀ? ਕੀ ਨਾਮ ਹੈ ਤੁਹਾਡਾ?
ਵਧੀਆ ਜੀ, ਵਧੀਆ। ਮੇਰਾ ਨਾਮ ਸ਼ਿੰਦਰ ਸਿੰਘ ਹੈ, ਮੈਂ 60 ਪਲੱਸ ਹੈ।
ਹਾਂਜੀ।
ਤੇ ਅੱਜ ਜਿਹੜਾ ਅਸੀਂ ਇੱਥੇ ਸ਼੍ਰੀ ਜੀਵਨ ਨਗਰ ਇੰਡੋਰ ਸਟੇਡੀਅਮ 'ਚ ਖੜ੍ਹੇ ਹਾਂ ਤੇ ਲਗਾਤਾਰ ਵੈਸੇ ਮੈਂ ਤੇ 8-10 ਸਾਲ ਤੋਂ Practice ਕਰ ਰਿਹਾ ਤੇ ਮਤਲਬ ਨੈਸ਼ਨਲ ਲੈਵਲ।
ਉਸ ਤੋਂ ਪਹਿਲਾਂ ਨਹੀਂ ਸੀ ਤੁਹਾਡਾ ਇੱਧਰ ਧਿਆਨ ਐਥਲੀਟ ਵੱਲ?
ਨਹੀਂ, ਮੈਨੂੰ ਐਥਲੀਟ ਨਹੀਂ, ਮੈਂ ਵੈਸੇ ਨਾ ਆਪਣੀ ਫਿਜ਼ੀਕਲ ਫਿਟਨੈਸ ਵਾਸਤੇ ਲਗਾਤਾਰ ਹੀ ਭੱਜਦਾ ਰਿਹਾ ਤੇ ਸਿਰਫ ਆਪਣੇ ਆਪ ਨੂੰ ਫਿਟ ਰੱਖਣ ਵਾਸਤੇ ਤੇ ਸੋਹਣਾ ਦਿਖਾਉਣ ਵਾਸਤੇ। ਤੇ ਪਰ ਮੈਂ ਜਿਹੜਾ ਸਿਸਟਮ ਨਾਲ ਜਿਹੜਾ ਹੈ ਉਹ 8-10 ਸਾਲ ਤੋਂ ਭੱਜਣਾ ਸ਼ੁਰੂ ਕੀਤਾ ਤੇ ਉਹਦੇ ਵਿੱਚ ਮੈਂ ਹੁਣ ਮਾਸਟਰ ਐਥਲੈਟਿਕ ਜਿਵੇਂ ਖੇਡਦਾ ਤਾਂ ਉਹਦੇ ਵਿੱਚ ਮੇਰਾ ਤੇ ਉੱਥੋਂ ਦਿੱਲੀ ਇੱਕ ਵਾਰੀ ਰਨ ਕੀਤੀ 5 ਕਿਲੋਮੀਟਰ 800 ਮੀਟਰ ਚੋਂ ਤਿਆਗਰਾਜ ਸਟੇਡੀਅਮ ਹੈ, ਉੱਥੋਂ ਮੇਰੀ ਫਸਟ ਪੋਜੀਸ਼ਨ ਗੋਲਡ ਮੈਡਲ।
ਅੱਛਾ ਜੀ।
ਫਿਰ ਬੰਗਲੌਰ ਗਏ, ਉੱਥੋਂ ਹੀ ਮੇਰੀ 5 ਕਿਲੋਮੀਟਰ ਫਸਟ ਆਲ ਇੰਡੀਆ ਔਰ 800 ਚੋਂ ਫਸਟ।
ਫਿਰ ਮੈਂ ਮੈਰਾਥਨ ਵੀ ਲਗਾਉਂਦਾ, 21 ਕਿਲੋਮੀਟਰ ਹਾਫ ਮੈਰਾਥਨ ਤੇ ਵਿਦਾਂਤਾ, ਤੇ ਮੈਂ ਹਾਲੇ ਦੋ ਕੀਤੀਆਂ, ਉਹਦੇ ਵਿੱਚ ਵੀ ਮੇਰੀ ਆਲ ਇੰਡੀਆ ਦੇ ਵਿੱਚ 6th position ਹੈ।
ਅੱਛਾ, ਕਿਵੇਂ ਇੱਧਰ ਕਿਵੇਂ ਧਿਆਨ ਆ ਗਿਆ ਕਿ ਹੁਣ ਪਹਿਲਾਂ ਤੁਸੀਂ ਕਿਹਾ ਕਿ ਮੈਂ ਫਿਟਨੈਸ ਨੂੰ ਲੈ ਕੇ ਚਿੰਤਤ ਸੀ, ਫਿਟ ਸੋਹਣਾ ਦੇਖਾਂ, ਮੁੜ ਕੇ ਐਥਲੀਟ ਵੱਲ ਕਿੱਦਾਂ, ਐਥਲੈਟਿਕ ਵੱਲ ਕਿਵੇਂ?
ਹਾਂਜੀ, ਉਹ ਅਸਲ ਨਾਲ ਮੈਨੂੰ ਪਹਿਲਾਂ ਪਤਾ ਨਹੀਂ ਸੀ ਤੇ ਮੈਂ ਇੱਕ ਵਾਰੀ ਚੰਡੀਗੜ੍ਹ ਤੋਂ ਆ ਰਿਹਾ ਸੀ ਤੇ ਮੈਨੂੰ ਇੱਕ ਕੋਚ ਮਿਲ ਗਏ ਸਰਕਾਰੀ ਗੌਰਮੈਂਟ ਸਕੂਲ ਦੇ। ਉਹਨਾਂ ਮੈਨੂੰ ਕਿਹਾ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਾ ਮਤਲਬ ਖੇਡਾਂ ਮੈਂ ਇਸ ਤਰ੍ਹਾਂ ਰਨ ਕਰਦਾ। ਉਹਨਾਂ ਕੋਲ ਕਾਗਜ਼ ਸੀ ਤੇ ਮੈਂ ਉਹ ਤੋਂ ਪਤਾ ਲੱਗਿਆ ਮੈਨੂੰ ਮੈਂ ਐਥਲੈਟਿਕ ਨਾਲ ਸੰਬੰਧਿਤ ਹਾਂ। ਤੇ ਉਹ ਕਹਿੰਦੇ ਜੇ ਤੁਸੀਂ ਰਨ ਕਰਦੇ ਤਾਂ ਤੁਸੀਂ ਮਤਲਬ ਨਾ ਮਾਸਟਰ ਐਥਲੈਟਿਕ ਖੇਡੋ। ਤੇ ਫਿਰ ਉਹਨਾਂ ਮੈਨੂੰ ਫੋਨ ਕੀਤਾ ਤੇ ਫਿਰ ਮੈਂ ਪਹਿਲੀ ਵਾਰੀ ਰਾਜੀਵ ਗਾਂਧੀ ਸਟੇਡੀਅਮ ਰੋਹਤਕ ਗਿਆ ਤੇ ਮੇਰੀ ਸਿਲਵਰ ਮੈਡਲ ਪਿਆ 5 ਕਿਲੋਮੀਟਰ 'ਚ ਉੱਥੇ। ਤੇ ਉਸ ਤੋਂ ਬਾਅਦ ਫਿਰ ਮੈਂ ਰੂਟੀਨ ਨਾਲ ਚੱਲ ਗਿਆ। ਹੁਣ ਮੇਰੀ ਪੋਜੀਸ਼ਨ ਬਹੁਤ ਅੱਛੀ ਹੈ। ਮੈਂ ਵੈਸੇ ਡਿਸਟ੍ਰਿਕਟ ਦੇ ਵਿੱਚ ਜਿਵੇਂ ਸਾਡੀ ਇੱਕ ਫੈਡਰੇਸ਼ਨ ਹੈ, ਉਹਦਾ ਡਿਸਟ੍ਰਿਕਟ ਸੈਕਟਰੀ ਹਾਂ। ਤੇ ਜਿਹੜੀ ਮੈਂ ਤੁਹਾਨੂੰ ਹੁਣ ਅੱਜ ਇੱਥੇ ਜੀਵਨ ਆਏ ਹਾਂ ਅਸੀਂ, ਤੇ ਸਾਡਾ ਨਾ 2 ਸਾਲ ਤੋਂ ਇੱਥੇ ਅਸੀਂ ਸਾਡੇ ਭਾਜੀ ਹੈ ਆਪਣੇ ਕਾਕੂ ਭਾਜੀ ਬਲਦੇਵ ਸਿੰਘ ਸ੍ਰੀ ਜਗਜੀਤ ਨਗਰ ਤੋਂ, ਉਹ ਇੱਥੇ ਸਵੇਰੇ ਸਵੇਰੇ ਯੋਗਾ ਦੀ ਕਲਾਸ ਲਗਾਉਂਦੇ ਆ। ਤੇ ਕਿਉਂਕਿ ਸਾਰੇ ਲੋਕ ਜਿਹੜੇ ਨਾ ਅੱਜ ਕੱਲ੍ਹ ਪੈਸੇ ਦੇ ਮਗਰ ਭੱਜ ਰਹੇ ਆ ਤੇ ਉਹ ਨਾ ਭੁਲੇਖੇ 'ਚ ਹੈ, ਪੈਸਾ ਨਹੀਂ ਸਿਹਤ ਜ਼ਰੂਰੀ ਹੈ। ਕਿਉਂਕਿ ਜੇ ਸਾਡਾ ਸਵਾਸਥ ਹੈ ਤਾਂ ਸਾਨੂੰ ਦੂਜੀਆਂ ਜਿਹੜੀਆਂ ਚੀਜ਼ਾਂ ਚੰਗੀਆਂ ਲੱਗਣਗੀਆਂ ਜਾਂ ਅਸੀਂ ਪੈਸੇ ਦਾ ਵੀ ਉਹਦਾ ਉਪਯੋਗ ਕਰ ਸਕਦੇ ਹਾਂ। ਤੇ ਜੇ ਸਾਡਾ ਸਰੀਰ ਹੀ ਖਰਾਬ ਹੋ ਗਿਆ ਤਾਂ ਫਿਰ ਸਾਡਾ ਉਹ ਜ਼ੀਰੋ ਹੋ ਜਾਂਦਾ। ਤੇ ਅਸੀਂ ਸਵੇਰੇ ਸਵੇਰੇ ਪਿਛਲੇ ਸਾਲ ਵੀ 2 ਘੰਟੇ ਅਸੀਂ ਇੱਥੇ ਸਟੇਡੀਅਮ ਦੇ ਵਿੱਚ ਯੋਗਾ ਕਲਾਸ ਲਗਾਉਂਦੇ ਹਾਂ, ਕੋਈ ਰਨ ਕਰਦੇ ਹਾਂ, ਪਹਿਲਾਂ ਪੂਰਾ ਮਤਲਬ ਐਵੇਂ ਦੀ ਐਕਟੀਵਿਟੀ ਚੱਲ ਰਹੀ ਹੈ। ਤੇ ਸਾਡੇ 20 ਜਾਣੇ ਪਿਛਲੇ ਵਾਰ ਵੀ ਅਸੀਂ ਡੇਲੀ, ਭਾਜੀ ਪੂਰਨ ਸਿੰਘ ਹੈ ਸੰਤ ਨਗਰ ਤੋਂ ਔਰ ਹੋਰ ਵੀ ਸਾਡਾ ਪੂਰਾ ਗਰੁੱਪ ਜਿਹੜਾ ਉਹ ਸਵੇਰੇ ਹੈਲਥ ਵਾਸਤੇ ਬਹੁਤ ਹੀ ਉਹ ਐਕਟਿਵ ਹੈ ਤੇ ਪੂਰੇ ਫਿਟਨੈਸ।
ਹੁਣ ਫਿਰ Practice ਕਿੰਨੀ ਰਹਿੰਦੀ ਹੈ ਤੁਹਾਡੀ ਸਵੇਰ ਸਵੇਰ ਦੀ ਜਾਂ ਸ਼ਾਮ ਦੀ?
ਸਾਡੇ ਮੈਂ ਤਾਂ ਜਿਵੇਂ ਰਨ ਕਰਦਾ, ਮੇਰੀ ਤੇ ਅੱਡ ਸ਼ਡਿਊਲ ਹੁੰਦਾ, ਕਦੀ ਮੈਂ 21 ਕਿਲੋਮੀਟਰ ਵੀ ਲਗਾਉਂਦਾ, ਕਦੀ 28 ਕਿਲੋਮੀਟਰ ਵੀ, ਕਦੀ ਮੈਂ ਰੈਪੀਟੇਸ਼ਨ ਲਾਉਣੀ ਹੁੰਦੀ ਆ। ਸਾਡੇ ਦੂਜੇ ਜਿਹੜੇ ਆ ਉਹ ਕਈ ਮਤਲਬ ਵਿੱਚ ਪਹਿਲਾਂ ਵਾਕ ਕਰਦੇ ਆ, ਉਸ ਤੋਂ ਬਾਅਦ ਯੋਗਾ ਕਲਾਸ ਲੱਗਦੇ ਆ।
ਸਾਡੇ ਇੱਥੇ 5 ਵਜੇ ਤੋਂ 4 ਵਜੇ ਤੋਂ ਸ਼ੁਰੂ ਹੋ ਜਾਂਦਾ ਯੋਗਾ, ਭੱਜਣਾ, ਨੱਸਣਾ ਕਰਨਾ। ਤੇ ਤਿੰਦੂ ਜੀ ਖਾਰੇ ਵਾਲੇ ਸਾਡੇ ਉਸਤਾਦ ਜੀ ਨੇ, ਇਹ 4, 4:30 ਵਜੇ ਸਹੀ ਇੱਥੇ ਆ ਜਾਂਦੇ ਨੇ। ਇਹ ਲੋਕਾਂ ਨੂੰ ਭਾਸ਼ਣ ਵੀ ਦਿੰਦੇ ਨੇ, ਸਾਰਾ ਕੁਝ ਕਰਦੇ ਨੇ ਵੀ ਜੇ ਸਿਹਤ ਹੈ ਤੇ ਸਾਰਾ ਕੁਝ ਹੈ, ਜੇ ਸਿਹਤ ਨਹੀਂ ਤੇ ਕੁਝ ਨਹੀਂ। ਤੇ ਤੁਸੀਂ ਮੰਨ ਲਓ ਕੰਮ ਤੇ ਸਾਰਾ ਦਿਨ ਕਰਨਾ, ਇੱਥੇ 2 ਘੰਟੇ ਜ਼ਰੂਰ ਕੱਢਿਆ ਕਰੋ। ਇਹਨੇ ਆਪਣੇ ਬੱਚੇ ਵੀ ਮੰਨ ਲਓ ਇਸ ਕੰਮ ਤੇ ਲਾਏ ਨੇ, ਲੋਕਾਂ ਨੂੰ ਵੀ ਪ੍ਰਭਾਵ ਕਰਦਾ। ਦੂਸਰੀ ਗੱਲ ਇਹ ਵੀ ਜਿਹੜਾ ਆ ਕਾਲਜ ਹੈ ਜਾਂ ਜੋ ਵੀ ਕੁਝ ਹੈ, ਇਹ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਦੀ ਦੇਣ ਹੈ। ਇੱਥੇ ਉਹਨਾਂ ਬਿਨਾਂ ਕੋਈ ਨਹੀਂ ਆ। ਹਾਕੀ ਦੇ ਉੱਤੇ ਜਿੰਨਾ ਵੀ ਖਰਚਾ ਕਰਦੇ ਨੇ, ਜੋ ਕਰਦੇ ਨੇ, ਸੱਚੇ ਪਾਤਸ਼ਾਹ ਜੀ ਕਰਦੇ ਨੇ, ਮੁੰਡੇ ਤਿਆਰ ਕਰਦੇ ਨੇ। ਮੁੰਡੇ ਬੱਚਿਆਂ ਨੂੰ ਵੀ ਇਹ ਹਦਾਇਤ ਹੈ ਵੀ ਤੁਸੀਂ ਛਕੋ, ਖਾਓ, ਪੀਓ, ਜੋ ਵੀ ਤੁਹਾਨੂੰ ਚਾਹੀਦਾ ਮੈਂ ਦਿਆਂਗਾ, ਨਸ਼ੇ ਪੱਤੇ ਤੋਂ ਦੂਰ ਹੋਵੋ। ਸਾਡੇ ਏਰੀਏ ਦੇ ਵਿੱਚ ਨਸ਼ਾ ਮੰਨ ਲਓ ਹੈਗਾ, ਸਾਡੇ ਲੋਕ ਹੀ ਵਕਾਉਂਦੇ ਨੇ, ਸਾਡੇ ਲੋਕ ਇੱਕ ਦੂਜੇ ਦੀ ਈਰਖਾ ਕਰਕੇ ਤੂੰ ਉਹਨੇ ਬੰਦ ਕਰਾਇਆ, ਉਹਨੇ ਕਰਾਇਆ। ਅਸੀਂ ਸੰਤ ਨਗਰ ਪਿੰਡ ਦੇ ਵਿੱਚ ਪੰਚਾਇਤ ਗੁਰੂ ਜੀ ਦੇ ਹੁਕਮ ਅਨੁਸਾਰ ਅਸੀਂ 4 ਦਿਨ ਹੋ ਗਏ ਨੇ ਯੁੱਧ ਕਰ ਰਹੇ ਹਾਂ ਤੇ ਅਸੀਂ ਸਾਰੀ ਸਰਕਾਰ ਅੱਗੇ, ਸਾਰੇ ਭਰਾਵਾਂ ਅੱਗੇ, ਬਾਹਰਲੇ ਪਿੰਡਾਂ ਅੱਗੇ ਵੀ ਅਰਜ਼ ਕਰਨੇ ਆ ਵੀ ਆਪਾਂ ਨਾਮਧਾਰੀ ਸਿੰਘ ਆ, ਆਪਣੇ ਬੱਚੇ ਜਿਹੜੇ ਨੇ ਖਾ ਖਾ ਨਸ਼ਾ ਮਰੀ ਜਾਂਦੇ ਨੇ। ਇੱਕ ਦਾ ਮਰ ਗਿਆ, ਦੂਜਾ ਲੱਗ ਜਾਂਦਾ, ਦੂਜੇ ਦਾ ਮਰ ਗਿਆ, ਤੀਜਾ ਲੱਗ ਗਿਆ। ਅਸੀਂ ਗਏ 10 ਮਿੰਟ ਬਹਿ ਆਏ। ਤੇ ਸਾਧ ਸੰਗਤ ਜੀ, ਸਾਰਿਆਂ ਦੇ ਚਰਨਾਂ 'ਚ ਅਰਜ਼ ਏ ਵੀ ਆਪਾਂ ਆਪੋ ਆਪਣੇ ਬੱਚੇ ਬਚਾਈਏ। ਸਾਡੇ ਪਿੰਡ ਨੌਜਵਾਨ ਸਰਪੰਚ ਬਣਿਆ, ਸਤਿਗੁਰ ਜੀ ਦੇ ਹੁਕਮ ਅਨੁਸਾਰ ਬਣਿਆ, ਉਹਨਾਂ ਨੇ ਕਿਰਪਾ ਕੀਤੀ ਹੈ। ਉਹਨਾਂ ਨੇ ਬਹੁਤ ਤਗੜਾ ਇਹ ਉਪਰਾਲਾ ਕਰਕੇ ਗੁਰੂ ਜੀ ਦੇ ਹੁਕਮ ਅਨੁਸਾਰ ਪਰਸੋਂ ਦਾ ਮੰਨ ਲਓ ਜੱਦੋ ਜਹਿਦ ਲਾਇਆ, ਸਾਰੇ ਠੇਕੇ ਬੰਦ ਕੀਤੇ ਨੇ। ਤੇ ਮੈਂ ਸਾਰੇ ਸਾਧ ਸੰਗਤ ਨੂੰ, ਸਾਰੇ ਇਲਾਕੇ ਨੂੰ ਇਹ ਗੱਲ ਆਨਾ ਵਾਂ ਵੀ ਆਪਾਂ ਆਪਣੀ ਔਲਾਦ ਬਚਾਈਏ। ਹਰੀਜਨ ਭਰਾਵਾਂ ਦਾ ਵੀ ਇਹ ਵੇ ਵੀ ਬੱਚੇ ਜ਼ਿਆਦੇ ਉਹਨਾਂ ਦੇ ਮਰਦੇ ਨੇ ਤੇ ਉਹ ਵੀ ਸਾਡਾ ਸਹਿਯੋਗ ਦੇਣ ਤੇ ਤਗੜੇ ਹੋ ਕੇ ਆਪਾਂ ਸਤਿਗੁਰ ਜੀ ਦਾ ਵੀ ਹੁਕਮ ਮੰਨੀਏ, ਨਾਲੇ ਆਪਣਾ ਪੰਥ ਜਿਹੜਾ ਹੈ ਉਹ ਉੱਚਾ ਹੋਵੇ ਤੇ ਨਾਲੇ ਮਤਲਬ ਇਹ ਸਾਰੀ ਸਾਧ ਸੰਗਤ ਜੀ ਤੇ ਤਿੰਦੂ ਜੀ ਦਾ ਮੈਂ ਧੰਨਵਾਦ ਕਰਨਾ ਤੇ ਸਾਡੇ ਭਾਜੀ ਕਾਕੂ ਜੀ ਨੇ ਜਿਹੜੇ ਮਤਲਬ ਵੀ ਸਪੈਸ਼ਲ ਟਾਈਮ ਕੱਢ ਕੇ 2 ਘੰਟੇ ਇੱਥੇ ਲਵਾਉਂਦੇ ਨੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਇੱਦਾਂ?
ਇਹ ਸਾਨੂੰ 2 ਸਾਲ ਹੋ ਗਏ ਨੇ ਜੀ, ਉਹਨਾਂ ਨੂੰ ਤੇ ਪਤਾ ਨਹੀਂ ਕਿੰਨਾ ਚਿਰ ਹੀ ਹੋ ਗਿਆ। ਉਹ ਦਿੱਲੀ, ਭੈਣੀ ਸਾਹਿਬ, ਜਿੱਥੇ ਵੀ ਉਹ ਇਹ ਹੀ ਕੰਮ ਕਰਦੇ ਰਹੇ ਨੇ, ਪਰ ਅਸੀਂ ਉਹ ਹੁਣ ਇੱਥੇ ਆਏ ਨੇ ਇਲਾਕੇ 'ਚ, ਉਹਨਾਂ ਨੇ ਸਾਰਾ ਕੰਮ ਇਹ ਇੱਥੇ ਕਰਾਉਂਦੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ ਆ ਤੇ ਤਿੰਦੂ ਜੀ ਦਾ ਵੀ ਕਰਨੇ ਆ ਤੇ ਸਭ ਤੋਂ ਓਟਾ ਓਟਰ ਸਤਿਗੁਰ ਉਦੇ ਸਿੰਘ ਜੀ ਦਾ ਕਰਨੇ ਆ, ਜਿਨ੍ਹਾਂ ਨੇ ਇਹ ਸਾਰਾ ਦੇਣ ਦਿੱਤੀ ਹੈ ਜੀ। ਸਤਿ ਸ੍ਰੀ ਅਕਾਲ।
ਤੁਹਾਡੇ ਵੀ ਕੋਚ ਸਾਹਿਬ ਇਹ ਨੇ, ਤੁਹਾਡੇ ਕੋਚ ਸਾਹਿਬ ਇਹ ਨੇ।
ਹਾਂਜੀ ਹਾਂਜੀ।
ਕੋਚ ਸਾਹਿਬ, ਕਿਵੇਂ ਇਹ ਮਨ ਦੇ ਵਿੱਚ ਆਇਆ ਕਿ ਇਹਨਾਂ ਨੂੰ ਇਹ ਸਾਰਾ ਇਕੱਠਾ ਕਰਕੇ ਇਸ ਤਰੀਕੇ ਨਾਲ ਜਿਹੜਾ ਵਾ, ਕਿਉਂਕਿ ਇਹ ਉਮਰ ਅਜਿਹੀ ਹੁੰਦੀ ਹੈ ਕਿ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹਨਾ?
ਅਸੀਂ ਸ੍ਰੀ ਭੈਣੀ ਸਾਹਿਬ ਵੀ ਜਦੋਂ ਰਹਿੰਦੇ ਰਹੇ ਹਾਂ, ਉਦੋਂ ਇਹੀ ਕੁਛ ਕਰਦੇ ਸੀਗੇ ਜੀ। ਕਾਫੀ ਮਤਲਬ ਕਿ ਨਾਮਧਾਰੀ ਸਮਾਜ ਹੀ ਓਵਰਆਲ ਜ਼ਿਆਦਾ ਮਤਲਬ ਕਿ ਖੇਡਾਂ ਪ੍ਰਤੀ ਤੇ ਸਿਹਤ ਪ੍ਰਤੀ ਜਾਗਰੂਕ ਹੈ, ਤੇ ਉਦੋਂ ਤੋਂ ਹੀ ਸਾਨੂੰ ਵੀ ਇਸ ਚੀਜ਼ ਦੀ ਮਤਲਬ ਕਿ ਥੋੜ੍ਹੀ ਜਿਹੀ ਸੋਚ ਲੱਗੀ ਆ ਤੇ ਅਸੀਂ ਆਪਣੀ ਮਤਲਬ Practice ਸਵੇਰੇ ਹਰ ਰੋਜ਼ ਕਈ ਸਾਲਾਂ ਤੋਂ ਕਰਦੇ ਆ ਰਹੇ ਹਾਂ। ਫਿਰ ਮੈਂ ਇੱਥੇ ਜੀਵਨ ਨਗਰ ਆ ਗਿਆ, ਇੱਥੇ ਸਾਰੇ ਭਾਜੀ ਹੁਣੀ ਜਿੰਨੇ ਵੀ ਆਏ ਖੜ੍ਹੇ ਹੈਗੇ ਆ, ਇਹਨਾਂ ਦੀ ਸੰਗਤ ਹੋ ਗਈ, ਇਹਨਾਂ ਦੇ ਨਾਲ ਫਿਰ ਸਵੇਰੇ ਆਈਦਾ ਰੋਜ਼, ਯੋਗਾ, ਪ੍ਰਾਣਾਯਾਮ, ਰਨਿੰਗ, ਜੋਗਿੰਗ, ਵਾਕਿੰਗ ਸਾਰਾ ਕੁਛ ਕਰੀਦਾ ਜਿੰਨਾ ਹੋ ਸਕਦਾ ਹੈ ਜੀ।
ਬਿਮਾਰੀਆਂ ਤੋਂ ਬਚਾਅ ਰਹਿੰਦਾ ਜੀ?
ਮੈਂ ਨਾ ਬਿਮਾਰੀ ਕੀ ਭੈਣ ਚੋ, ਘਰਦਿਆਂ ਨੂੰ ਕੁੱਟੀ ਦਾ ਜਾ ਕੇ, ਕੁੜੀ ਆ ਉੱਠੋ ਤਾਂ ਕਰੋ ਸਾਰਾ ਕੁਝ, ਬਿਮਾਰੀ ਨੂੰ ਕੀ ਹੁੰਦਾ, ਬਿਮਾਰੀ ਖਾ।
ਬਹੁਤ ਬਹੁਤ।
ਨਹੀਂ, ਆ ਜਾਓ, ਆ ਜਾਓ, ਕੋਈ ਨਹੀਂ ਹੁੰਦਾ, ਲੈ ਆਓ, ਲੈ ਆਜੋ ਭਾਜੀ। ਇਹ ਵੀ ਐਥਲੀਟ ਨੇ, ਇਹ ਵੀ ਵੱਖ-ਵੱਖ ਥਾਵਾਂ ਜਾ ਕੇ ਇਹਨਾਂ ਦੇ ਬੈਡਮਿੰਟਨ ਤੋਂ, ਵੈਸੇ ਵੀ ਐਥਲੀਟ ਵੀ ਹੋ ਤੁਸੀਂ?
ਮੈਂ ਜੀ ਹੁਣ ਵੈਸੇ ਐਥਲੈਟਿਕ ਕਰਦਾ, ਵੈਸੇ ਬੈਡਮਿੰਟਨ ਦਾ ਮੈਂ ਨੈਸ਼ਨਲ ਪਲੇਅਰ ਹਾਂ ਜੀ। ਤੇ ਇੱਥੇ
ਇਹ ਸਾਰੀ ਬੈਲਟ ਜਿਹੜੀ ਖਿਡਾਰੀਆਂ ਦੀ, ਇਹ ਸਾਰੀ ਬੈਲਟ ਹੈ?
ਇਹ ਐਕਚੁਅਲੀ ਮੈਂ ਸਭ ਤੋਂ ਪਹਿਲਾਂ ਤੇ my punjabi ਚੈਨਲ ਜਿਹੜਾ ਇੱਥੇ ਪਹੁੰਚਿਆ, ਇਹਨਾਂ ਦਾ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ ਵਾਂ। ਇਹ ਜਿਹੜਾ ਇਲਾਕਾ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਵਸਾਇਆ ਸੀ। ਇਹ ਜਦੋਂ ਬਟਵਾਰਾ ਹੋਣਾ ਸੀ, ਉਸ ਤੋਂ ਪਹਿਲਾਂ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਮਹਾਤਮਾ ਗਾਂਧੀ ਨਾਲ ਮੀਟਿੰਗ ਹੋਈ ਸੀ ਵੀ ਤੁਸੀਂ ਬਟਵਾਰਾ ਤੇ ਕਰਨ ਲੱਗੇ ਹੋ, ਆਪਣੇ ਜਿਹੜੇ ਬੰਦੇ ਆ ਉੱਥੋਂ ਦੇ ਉਹ ਇੱਧਰ ਲੈ ਆਓ, ਉਹਨਾਂ ਦੇ ਉੱਧਰ ਚਲੇ ਜਾਣ। ਤੇ ਉਹਨਾਂ ਨੇ ਆਖਿਆ ਮਹਾਰਾਜ ਪ੍ਰਤਾਪ ਸਿੰਘ ਜੇ 10-20 ਹਜ਼ਾਰ ਆਦਮੀ ਰਹਿ ਵੀ ਜਾਏਗਾ ਤਾਂ ਬਾਅਦ ਮੇਂ ਆ ਜਾਏਗਾ।
ਉਹਨਾਂ ਨੇ ਆਖਿਆ ਵੀ ਜਿਹੜੀਆਂ ਆਹ ਮੁਟਿਆਰਾਂ ਹੈ, ਇਹਨਾਂ ਨੂੰ ਜੇ ਇੱਜ਼ਤ ਨੂੰ ਕੁਝ ਹੋਇਆ, ਫਿਰ ਉਹਨਾਂ ਨੇ ਆਖਿਆ ਵੀ ਕੁਝ ਸੋਚेंगे, ਕੁਝ ਕਰੇਂਗੇ, ਪਰ ਲੇਕਿਨ ਉਹਨਾਂ ਨੇ ਕੱਖ ਵੀ ਨਾ ਕੀਤਾ। ਫਿਰ ਇਹ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਆਪਣੇ ਬਲਬੂਤੇ ਤੇ ਉੱਥੋਂ ਸਾਧ ਸੰਗਤ ਨੂੰ ਇੱਥੇ ਲਿਆ ਕੇ 28 29 ਪਿੰਡ ਇੱਥੇ ਸਾਡੇ ਵਸਾਏ ਆ। ਇੱਕ ਇਕੱਠੇ ਅਸੀਂ ਯੂਨਿਟੀ ਦੇ ਵਿੱਚ ਬੈਠੇ ਆ ਇੱਥੇ। ਇਹ ਪਿਓਰ ਵੈਜੀਟੇਰੀਅਨ ਇਲਾਕਾ, ਇਹ ਨੌਨ ਵੈਜ ਨਹੀਂ ਖਾਂਦਾ, ਬਿਲਕੁਲ ਨਾਮਧਾਰੀ ਹੈ, ਸਾਡੀ ਮਰਜ਼ਾਦਾ ਦੇ ਅਨੁਸਾਰ ਹੈ। ਇਹ ਇਲਾਕਾ ਜਿਹੜਾ ਸਪੋਰਟਸ ਦੇ ਲਈ ਬਹੁਤ ਸ਼ੁਰੂ ਤੋਂ ਹੀ ਸਾਨੂੰ ਜਨੂੰਨ ਰਿਹਾ। ਸਾਡੀ ਢੋਟੀਆਂ ਵਾਲਿਆਂ ਦੀ ਟੀਮ ਜਿਹੜੀ ਪਾਕਿਸਤਾਨ ਦੇ ਵਿੱਚ ਸਾਡਾ ਗੋਰਿਆਂ ਦੇ ਨਾਲ ਉੱਥੇ ਰੱਸਾ ਹੋਇਆ ਸੀ, ਰੇਲ ਦੀ ਪਟੜੀ ਤੇ ਹੋਇਆ ਸੀ, ਨੰਗੇ ਪੈਰੀ ਸਾਡੇ ਉਹ ਕਿੱਲਾਂ ਵਾਲੇ ਬੂਟਾਂ ਦੇ ਨਾਲ ਸਨ। ਸਾਡੇ ਉਹ ਨੌਜਵਾਨਾਂ ਨੇ ਉਹ ਰੱਸੇ ਦੀ ਟੀਮ ਵੀ ਅਸੀਂ ਉਹ ਮਤਲਬ ਜਿੱਤਿਆ ਸੀਗਾ ਗੋਰਿਆਂ ਨੂੰ।
ਖੇਤਰ ਦੇ ਵਿੱਚ ਸ਼ਹੀਦੀਆਂ ਪਾਉਣ ਨੂੰ ਲੈ ਕੇ ਫਿਰ ਕੂਕਾ ਲਹਿਰ, ਨਾਮਧਾਰੀ ਲਹਿਰ ਚੱਲੀ ਸੀ, ਤੇ ਚਾਹੇ ਸਪੋਰਟਸ ਨੂੰ ਲੈ ਕੇ ਹੁਣ ਸੰਗੀਤ ਨੂੰ ਲੈ ਕੇ ਹੁਣ, ਹਨਾ?
ਬਿਲਕੁਲ ਜੀ, ਸੰਗੀਤ ਦੇ ਵਿੱਚ ਵੀ ਸਾਡੇ ਮਤਲਬ ਟੌਪ ਤੇ ਨੇ ਤੇ ਸ਼ਹੀਦੀਆਂ ਵੀ ਸਾਡੇ ਸਿੰਘਾਂ ਨੇ ਪਾਈਆਂ ਦੇਸ਼ ਵਾਸਤੇ, ਕੌਮ ਵਾਸਤੇ। ਤੇ ਸਪੋਰਟਸ ਦੇ ਵਿੱਚ ਵੀ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਵੀ ਓਲੰਪਿਕ ਖੇਡੇ ਨੇ ਸਾਡੇ ਤਿੰਨ ਤੇ ਇੰਟਰਨੈਸ਼ਨਲ ਖਿਡਾਰੀ ਹਾਕੀ ਦੇ ਬਹੁਤ ਨੇ। ਰੱਸੇ ਦੀ ਸਾਡੀ ਜਗਜੀਤ ਨਗਰ ਦੀ ਮਾਲੂ ਵਾਲਿਆਂ ਦੀ ਟੀਮ ਸਾਡੀ ਇਲਾਕੇ ਦੀ, ਕਬੱਡੀ ਦੇ ਵੀ ਸਾਡੇ ਸੰਤ ਨਗਰ ਦੇ ਭੋਲੂ ਭਾਜੀ, ਧਿਆਨ ਜੀ, ਸ਼ਿੱਬਾ ਭਾਜੀ, ਇਹ ਟੀਮ ਵੀ ਸਾਡੀ ਮੰਨੀ ਪਰਵੰਨੀ ਸੀ। ਇਹ ਫਿਜ਼ੀਕਲ ਵਾਸਤੇ ਸਾਡਾ ਇਲਾਕਾ ਜਿਹੜਾ ਮਤਲਬ ਫਿਟਨੈਸ ਵਾਸਤੇ ਪਹਿਲ ਦੇ ਆਧਾਰ।
ਅੱਗੇ ਕੀ ਹੈ? ਕਈ ਵਾਰ ਨਾ ਇਲਾਕੇ ਦੇ ਵਿੱਚ ਆ ਕੁਝ ਕਰਨਾ ਹੈ, ਕੁਝ ਅੱਗੇ ਲੈ ਕੇ ਨੌਜਵਾਨਾਂ ਨੂੰ ਹੋਰ ਪ੍ਰੇਰਿਤ ਕਰਨਾ ਹੈ, ਕੀ ਕੁਝ ਚੱਲ ਰਿਹਾ ਉਹਦੇ ਵਾਸਤੇ?
ਸਾਡੇ ਜੀ ਫੁੱਟਬਾਲ ਦੇ ਇੱਥੇ ਤੁਸੀਂ ਸ਼ਾਮ ਨੂੰ ਕਿਤੇ ਆਓ, 150 ਛੋਟਾ ਬੱਚਾ ਜਿਹੜਾ ਅੰਡਰ 10, 11, 12 ਜਿਹੜਾ ਨਾ ਜੀ, ਉਹ ਪਨੀਰੀ ਇੱਥੇ ਗਰਾਊਂਡ ਦੇ ਵਿੱਚ ਆਣ ਕੇ ਤੇ Practice ਕਰਦੀ ਹੈ। ਸਾਡੀ ਫੋਕਸ ਹਾਕੀ ਤੇ ਫੁੱਟਬਾਲ ਦੇ ਤੇ ਬੈਡਮਿੰਟਨ, ਐਥਲੈਟਿਕ ਦੇ ਉੱਤੇ, ਕਬੱਡੀ ਤੇ ਚੱਲ ਰਿਹਾ ਜੀ। ਅੱਗੋਂ ਨੌਜਵਾਨਾਂ ਨੂੰ ਮਤਲਬ ਪੂਰੇ ਵਧੀਆ ਕੋਚ, ਇੰਟਰਨੈਸ਼ਨਲ ਕੋਚ ਜਿਹੜੇ ਇੱਥੇ ਟ੍ਰੇਨਿੰਗ ਕਰਾਉਂਦੇ ਨੇ, ਉਹਨਾਂ ਦੀ ਪਿਓਰ ਵੈਜੀਟੇਰੀਅਨ ਡਾਈਟ ਇੱਥੇ ਅਵੇਲੇਬਲ ਹੈ। ਸਤਿਗੁਰੂ ਜੀ ਵੱਲੋਂ ਜਿਹੜਾ ਵੀ ਚੀਜ਼ ਮਿਲਦੀ ਹੈ, ਉਹ ਇੱਥੇ ਜੋ ਵੀ ਅਸੀਂ ਮਤਲਬ ਮੰਗਦੇ ਹਾਂ ਜੀ, ਉਹ ਸਾਨੂੰ ਇੱਥੇ ਪੂਰੀ ਹੁੰਦੀ ਹੈ ਜੀ।
ਤੁਸੀਂ ਵੀ ਫਿਰ ਰੋਜ਼ Practice ਕਰਨ ਆਉਂਦੇ ਹੋ, ਕਿੰਨੇ ਚਿਰ ਤੋਂ ਆ ਰਹੇ?
ਹਾਂਜੀ, ਮੈਂ ਮੁਖਤਿਆਰ ਸਿੰਘ ਮੇਰਾ ਨਾਂ ਹੈ। ਮੈਂ ਲੈਕਚਰਰ ਰਿਟਾਇਰ ਹੋਇਆ ਗੌਰਮੈਂਟ ਜੋਬ ਤੋਂ 2022 ਚ, ਅਪ੍ਰੈਲ 2022 ਚ ਮੈਂ ਰਿਟਾਇਰ ਹੋਇਆ ਸੀ। ਤੇ ਇਹ ਰੂਟੀਨ ਵੈਸੇ ਮੈਂ 2005 ਤੋਂ ਮੇਰਾ ਚੱਲਦਾ ਹੁੰਦਾ ਹੈ। 2005 ਤੋਂ ਯੋਗਾ, ਐਕਸਰਸਾਈਜ਼, ਵਾਕਿੰਗ ਜਿਹੜੀ ਹੈ, ਰਨਿੰਗ ਮੇਰੀ ਚੱਲਦੀ ਹੁੰਦੀ ਹੈ। ਤੇ 2020 ਵਿੱਚ ਮੈਂ ਭਾਗ ਲਿਆ ਸੀ ਸਟੇਟ ਲੈਵਲ ਤੇ, ਉੱਥੇ ਮੈਂ 5 ਕਿਲੋਮੀਟਰ 'ਚ ਮੇਰੀ ਫੋਰਥ ਪੋਜੀਸ਼ਨ ਆਈ ਸੀ। ਤੇ 2005 ਚ ਗੌਰਮੈਂਟ ਨੇ ਇੱਕ ਸਕੀਮ ਚਲਾਈ ਸੀ ਕਿ ਇੱਕ ਯੋਗਾ ਜਿਹੜੀ ਟ੍ਰੇਨਿੰਗ ਦਿੱਤੀ ਸੀ ਸਰਕਾਰ ਨੇ 2005 'ਚ, ਤੇ ਉਸ ਤੋਂ ਲੈ ਕੇ ਮੈਂ ਉਦੋਂ ਤੋਂ ਲੈ ਕੇ ਯੋਗਾ ਤੇ ਐਕਸਰਸਾਈਜ਼ ਕਰ ਰਿਹਾ। ਇਸ ਕਰਕੇ ਸਰੀਰ ਜਿਹੜਾ ਸਹੀ ਹੈ, ਨਿਰੋਗ ਹੈ ਤੇ ਅੱਗੋਂ ਬੱਚੇ ਵੀ ਜਿਹੜੇ ਹੈ ਇਹਨਾਂ ਨੂੰ ਪ੍ਰੇਰਿਤ ਲੈਂਦੇ ਨੇ, ਪ੍ਰੇਰਨਾ ਲੈਂਦੇ ਨੇ ਸਾਡੇ ਤੋਂ ਤੇ ਬਹੁਤ ਵਧੀਆ ਹੈ ਸਾਡਾ ਏਰੀਆ, ਬਹੁਤ ਵਧੀਆ ਮਾਹੌਲ ਹੈ। ਇੱਥੇ ਨਸ਼ਾ ਬਹੁਤ ਘੱਟ ਹੈ ਦੂਜੇ ਏਰੀਆ ਨਾਲੋਂ ਤੇ ਇੱਥੇ ਬਹੁਤ ਬਚਾਅ ਹੈ ਤੇ ਸਾਰੇ ਜਿਹੜੇ ਨੇ ਇੱਥੇ ਨੌਜਵਾਨ ਵੀ ਆਉਂਦੇ ਨੇ, ਬਜ਼ੁਰਗ ਵੀ ਆਉਂਦੇ ਨੇ ਇੱਥੇ ਸਵੇਰੇ ਸ਼ਾਮ। ਤੇ ਸਾਡੇ ਬਲਦੇਵ ਕਾਕੂ ਜੀ, ਇਹਨਾਂ ਦੀ ਬੜੀ ਇੱਥੇ ਕਿਰਪਾ ਹੈ, ਇਹਨਾਂ ਦੀ ਰਹਿਨੁਮਾਈ ਜਿੱਥੇ ਅਸੀਂ ਸਾਰਾ ਕੁਝ ਕਰ ਰਹੇ ਹਾਂ ਤੇ ਬਹੁਤ ਵਧੀਆ ਜਿਹੜਾ ਇੱਥੇ ਮਾਹੌਲ ਹੈ। ਹਾਂਜੀ।
ਠੀਕ ਹੈ, ਤਾਂ ਬਿਲਕੁਲ। ਅੱਛਾ, ਆ ਜਾਓ, ਤੁਸੀਂ ਵੀ ਆ ਜਾਓ। ਹੈ ਨਹੀਂ, ਇੰਨਾ ਕੁ ਦੱਸੋ ਵੀ ਵੇਖੋ ਜਿਸ ਤਰੀਕੇ ਨਾਲ ਤੁਸੀਂ ਡੇਲੀ ਆ ਰਹੇ, ਨੌਜਵਾਨਾਂ ਨੂੰ ਇਹ ਅਪੀਲ ਕਰਦੇ ਹੋ ਕਿ ਇੱਥੇ ਖੇਡ ਗਰਾਊਂਡਾਂ ਦੇ ਵਿੱਚ ਪਹੁੰਚਣ ਆ ਕੇ, ਕਿਉਂਕਿ ਜੇਕਰ ਪਹੁੰਚਣਗੇ ਧਿਆਨ ਡਾਈਵਰਟ ਹੋਵੇਗਾ, ਨਸ਼ਿਆਂ ਤੋਂ ਆਪੇ ਦੂਰ ਰਹਿਣਗੇ।
ਹਾਂ, ਨਹੀਂ, ਥੋੜ੍ਹਾ ਜਿਹਾ ਕਹਿੰਦੇ ਹਾਂ ਬੱਚਿਆਂ ਨੂੰ ਵੀ, ਨੌਜਵਾਨਾਂ ਨੂੰ ਵੀ, ਬਜ਼ੁਰਗਾਂ ਨੂੰ ਵੀ, ਜਿਹੜੇ ਜਿਹੜੇ ਆਉਂਦੇ ਨੇ ਉਹਨਾਂ ਨੂੰ ਦੁਬਾਰਾ ਆਉਣ ਵਾਸਤੇ ਪ੍ਰੇਰਿਤ ਕਰਦੇ ਹਾਂ। ਅਸੀਂ ਵੀ ਆਉਂਦੇ ਹਾਂ, ਸਵੇਰੇ ਟਾਈਮ ਕੱਢਦੇ ਹਾਂ ਅਤੇ ਚੰਗਾ।
ਮੈਂ ਉਹੀ ਗੱਲ ਕਰਾਂ, ਬਿਮਾਰੀਆਂ ਤੋਂ ਫਿਰ ਬਚਾ ਰਹਿੰਦਾ ਨਾ, ਤੇ ਕਿਉਂਕਿ ਜਿਸ ਤਰੀਕੇ ਨਾਲ ਉਮਰ ਆ ਤੁਹਾਡੀ ਵੀ, ਫਿੱਟ ਵੀ ਰਹਿੰਦੇ।
ਫਿਜ਼ੀਕਲੀ ਹਾਂ, ਫਿਜ਼ੀਕਲੀ ਫਿਟਿੰਗ ਦਾ ਤਾਂ ਬੜਾ ਰਾਜ ਹੈ ਜੀ। ਐਕਸਰਸਾਈਜ਼ ਕਰਨੀ ਹੈ ਜਾਂ ਯੋਗਾ ਕਰਨਾ, ਚੰਗੀ ਸਿਹਤ ਵਾਸਤੇ ਠੀਕ।
ਕਿੰਨੀ ਏਜ ਹੋ ਗਈ ਤੁਹਾਡੀ?
ਮੇਰੀ ਹੋ ਗਈ 67।
67 ਸਾਲ ਹਨਾ। ਉਹ ਭੱਜ ਵੀ ਲੈਂਦੇ ਹੋ ਪੂਰਾ?
ਹਾਂ, ਕੱਲ੍ਹ ਮੇਰੇ ਕੋਲ ਇਹਨਾਂ ਨੇ 100 ਮੀਟਰ ਦੀ ਰੇਸ ਲਵਾਈ, ਕਿੰਨੇ 'ਚ? 16
ਆ ਜਾਓ, ਆ ਜਾਓ, ਆ ਜਾਓ।
17 ਮਿੰਟ 17 ਸੈਕਿੰਡ ਵਿੱਚ।
17 ਸੈਕਿੰਡ ਦੇ ਵਿੱਚ 100 ਮੀਟਰ
17 ਸੈਕਿੰਡ, ਪਹਿਲੀ ਵਾਰ ਭੱਜਿਆ ਜੀ।
ਇਹਨਾਂ ਦੀ ਰਾਈਸ ਮਿਲ ਹੈਗੀ, ਨਾਮਧਾਰੀ ਰਾਈਸ ਮਿਲ, ਚੌਲਾਂ ਦਾ ਕੰਮ ਕਰਦੇ ਬੜੇ ਸਾਲਾਂ ਤੋਂ। ਬੱਲ ਸਾਹਿਬ ਬਹੁਤ ਰਿਨਾਊਂਡ ਫੈਮਿਲੀ ਹੈਗੀ ਹੈ ਤੇ ਇਹ ਡੇਲੀ ਇੱਥੇ ਆਉਂਦੇ ਆ। ਇਹਨਾਂ ਨੇ ਕੱਲ੍ਹ 100 ਮੀਟਰ ਰੇਸ ਲਾਈ ਹੈਗੀ ਹੈ 17 ਸੈਕਿੰਡ ਦੇ ਵਿੱਚ, ਜਿਹੜੀ ਕਿ 67 ਸਾਲ ਦੇ ਬੰਦੇ ਵਾਸਤੇ ਬਹੁਤ ਵੱਡੀ ਅਚੀਵਮੈਂਟ ਹੈਗੀ ਹੈ। ਬਾਕੀ ਤੁਸੀਂ ਇਹਨਾਂ ਨੂੰ ਪੁੱਛੋ ਇਹਨਾਂ ਦੀ ਫਿਟਨੈਸ ਦਾ ਰਾਜ।
ਤਾਂ ਫਿਟਨੈਸ ਦਾ ਰਾਜ ਦੱਸੋ ਫਿਰ, ਕਹਿੰਦੇ ਤੁਹਾਡੇ ਫਿਟਨੈਸ ਦਾ ਰਾਜ ਕੀ ਹੈ? ਖਾਣ ਪੀਣ ਕਿਵੇਂ ਇਹਦਾ ਵਾ?
ਬਿਲਕੁਲ ਵੈਜੀਟੇਰੀਅਨ ਹੈ ਜੀ, ਸਾਦਾ ਖਾਈਦਾ, ਸਾਦਾ ਪਹਿਨੀਦਾ। ਇਹ ਕਾਲਜ ਜਿਹੜਾ ਹੈ, ਇਹ ਵੀ ਸਾਡੇ ਫਾਦਰ ਸਾਹਿਬ, ਸਾਡੇ ਸਰਦਾਰ ਮਹਿੰਦਰ ਸਿੰਘ ਜੀ ਬੱਲ ਇੱਥੋਂ ਦੇ ਚੇਅਰਮੈਨ ਰਹੇ ਨੇ। ਸ੍ਰੀ ਗੁਰੂ ਹਰੀ ਸਿੰਘ ਸੁਸਾਇਟੀ ਦੇ ਚੇਅਰਮੈਨ ਸੀ ਪਹਿਲਾਂ, ਫਿਰ ਗੁਰੂ ਜੀ ਨੇ ਕਾਲਜ ਦੇ ਚੇਅਰਮੈਨ ਬਣਾਇਆ। ਸਾਰੀ ਉਮਰ ਉਹਨਾਂ ਨੇ ਇੱਥੇ ਸੇਵਾ ਕੀਤੀ ਹੈ ਅਤੇ ਅਸੀਂ ਵੀ ਕਰ ਰਹੇ ਹਾਂ।
ਬੱਚੇ ਵੀ ਆਉਂਦੇ ਉੱਠ ਕੇ ਨਾਲ ਕਿ ਤੁਸੀਂ ਸਵੇਰੇ ਉੱਠ ਕੇ ਆਉਂਦੇ ਹੋ?
ਬੱਚੇ ਵੀ ਆ ਜਾਂਦੇ ਨੇ, ਹਾਂਜੀ, ਮੇਰੀ ਵਾਈਫ ਵੀ ਆ ਜਾਂਦੀ ਆ, ਉਹ ਵੀ ਆ ਜਾਂਦੇ, ਬੱਚੇ ਵੀ ਆ ਜਾਂਦੇ ਨੇ।
ਠੀਕ ਹੈ। ਅੱਛਾ, ਜਿਹੜੇ Olympians ਇੱਥੋਂ ਸਰਦਾਰਾ ਸਿੰਘ ਹੈ ਜਾਂ ਹੋਰ ਦੀਦਾਰ ਸਿੰਘ ਦਾ ਨਾਮ ਉਹ ਲੈ ਰਹੇ ਸੀ, ਉਹ ਤੁਹਾਡੇ?
ਦੀਦਾਰ ਸਿੰਘ ਮੇਰਾ ਭਾਣਜਾ।
ਅੱਛਾ, ਤੁਹਾਡਾ ਭਾਂਜਾ।
ਹਾਂ, ਦੀਦਾਰ ਸਿੰਘ ਮੇਰਾ ਭਾਣਜਾ, ਬੜੀ ਉਹਨੇ ਮਿਹਨਤ ਕੀਤੀ ਹੈ ਔਰ ਨਾਮ ਕਮਾਇਆ ਆਪਣੇ ਨਾਮਧਾਰੀ ਟੀਮ ਦੇ ਵਿੱਚ, ਹਾਕੀ ਦਾ ਕੋਚ ਵੀ ਹੈ।
ਤੁਹਾਡਾ ਫਿਰ ਯੋਗਦਾਨ ਪੂਰਾ ਰਹਿੰਦਾ ਜੀ ਜਿਹੜੇ ਹਾਕੀ ਖੇਡਣ ਆਉਂਦੇ ਮੁੰਡੇ ਕਿ ਉਹ ਅੱਗੇ ਹੋਰ Olympians ਇਸ ਪਿੰਡ ਤੋਂ ਪੈਦਾ ਹੋਣ?
ਹਾਂਜੀ, ਇਹ ਤੇ ਰੁਚੀ ਤਾਂ ਹੈਗੀ ਆ ਜੀ। ਸਾਡੇ ਸਮਾਜ ਦੇ ਵਿੱਚੋਂ ਜਿੰਨੇ ਬੱਚੇ ਜ਼ਿਆਦਾ ਜਾਣ, ਸਤਿਗੁਰਾਂ ਦੀ ਖੁਸ਼ੀ ਹੈ ਵੀ ਆਪਣੀ ਟੀਮ ਹੀ ਤਿਆਰ ਹੋਵੇ। ਸਾਡੀ ਇੱਕ ਐਡਰੈਸ ਹੈ ਕਿ ਕਛਹਿਰੇ ਨਾਲ ਅਤੇ ਪੱਗ ਨਾਲ ਅਸੀਂ ਖੇਡਦੇ ਹਾਂ। ਇੱਕ ਵਾਰਾਂ ਦੀ ਗੱਲ ਹੈ ਕਿ ਆਪਣੇ ਇੰਡੀਆ ਦੀ ਟੀਮ ਦੇ ਵਿੱਚ ਕੋਚਿੰਗ ਵਾਸਤੇ ਇੱਥੋਂ ਦੇ ਮੁੰਡੇ ਗਏ ਅਤੇ ਉਹਨਾਂ ਨੇ ਆਖਿਆ ਜੀ ਤੁਸੀਂ ਨਿੱਕਰ ਪਾਓ।
ਇਹ ਕਹਿੰਦੇ ਜੀ ਸਾਨੂੰ ਤੇ ਹੁਕਮ ਹੈ ਵੀ ਅਸੀਂ ਕਛਹਿਰੇ ਨਾਲ ਖੇਡਣਾ। ਫਿਰ ਸਰਦਾਰ ਬੂਟਾ ਸਿੰਘ ਨੇ ਸਪੈਸ਼ਲ ਪਰਮਿਸ਼ਨ ਦੇ ਕੇ ਕਛਹਿਰੇ ਨਾਲ ਖੇਡਣ ਦੀ ਇਜਾਜ਼ਤ ਦਿੱਤੀ। ਨਾਮਧਾਰੀ ਪੁਣਾ, ਸਿੱਖੀ ਪੁਣਾ ਨੂੰ ਵੀ ਨਾਲ ਰੱਖਿਆ ਗਿਆ। ਪ੍ਰੈਫਰੈਂਸ ਤੇ ਸਿੱਖੀ ਦੀ ਹੈ, ਖੇਡਾਂ ਦੇ ਬਹਾਨੇ ਚਲੋ ਸਿੱਖੀ ਦਾ ਵੀ ਸਾਡਾ ਪ੍ਰਚਾਰ ਹੁੰਦਾ। ਤੇ ਸਤਿਗੁਰਾਂ ਦੀ ਬੜੀ ਕੋਸ਼ਿਸ਼।
ਹੁਣ ਵੀ ਇਦਾਂ ਹੀ ਕਛਹਿਰੇ ਪੱਗ ਨਾਲ ਖੇਡਦੇ ਜਾਂ ਕੋਈ ਟੀਮ ਅੱਗੇ ਫਿਰ ਦੁਬਾਰਾ ਤਿਆਰ ਹੋ ਰਹੀ ਹੈ ਜਾਂ ਕੁਛ?
ਟੀਮ ਤਾਂ ਤਿਆਰ ਹੋ ਰਹੀ, ਪਰ ਸਾਰੇ ਬੱਚੇ ਖੇਡਦੇ ਕਛਹਿਰੇ ਨਾਲ ਹੀ ਨੇ।
ਅੱਛਾ ਜੀ।
ਆਹ।
ਚਲੋ ਠੀਕ ਹੈ, ਇਹ ਵੀ ਵੱਡਾ ਕਹਿੰਦੇ ਆ ਕਿ ਗੱਲ ਹੈ ਕਿ ਨਾਮਧਾਰੀ ਸਮਾਜ ਦੇ ਨਾਲ ਜਿੱਥੇ ਸਿੱਖੀ ਨੂੰ ਪ੍ਰਫੁੱਲਤ ਕਰ ਲੈਣੇ, ਖੇਡਾਂ ਦੇ ਨਾਲ ਨਾਲ ਸਿੱਖੀ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ। ਤੇ ਇਹ ਏਰੀਆ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਇੱਥੋਂ ਹਾਕੀ ਦੇ Olympian, ਇੱਥੋਂ ਐਥਲੀਟ ਜਿਹੜੇ ਨੇ ਉਹ ਪੈਦਾ ਹੋਏ ਨੇ ਤੇ ਪੈਦਾ ਹੋਏ ਨੇ ਤੇ ਹੋਰ ਪੈਦਾ ਹੋ ਰਹੇ ਨੇ। ਤਾਂ ਇਸ ਤਰੀਕੇ ਦੀਆਂ ਹੋਰ ਜਿਹੜੀਆਂ ਸਟੋਰੀਆਂ ਤੁਹਾਨੂੰ ਦਿਖਾਉਂਦੇ ਰਵਾਂਗੇ। ਤੁਸੀਂ ਜੁੜੇ ਰਹੋ my punjabi TV ਦੇ ਨਾਲ।